ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਆ ਜੋ ਕਹਿ ਦਿੰਦੇ ਨੇ ਵੀ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ ਪਰ ਉਠਿਆ ਨਹੀਂ ਜਾਂਦਾ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਆਲਸ ਘੇਰਾ ਪਾ ਲੈਂਦਾ ਹੈ, ਨੀਂਦ ਜ਼ੋਰ ਪਾਉਂਦੀ ਆ। ਤਾਂ ਫਿਰ ਅੱਜ ਦੀ ਇਸ ਵੀਡੀਓ ਨੂੰ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਜਿਨ੍ਹਾਂ ਦੇ ਨਾਲ ਸਾਡਾ ਅੰਮ੍ਰਿਤ ਵੇਲੇ ਉੱਠਣਾ ਆਸਾਨ ਹੋ ਜਾਵੇਗਾ। ਇਹ ਨੁਕਤਿਆਂ ਨੂੰ ਅਪਣਾ ਕੇ ਸਾਡਾ ਖੁਦ ਦਾ ਮਨ ਵੀ ਕਰੇਗਾ ਵੀ ਅਸੀਂ ਅੰਮ੍ਰਿਤ ਵੇਲੇ ਉੱਠੀਏ ਅਤੇ ਅੰਮ੍ਰਿਤ ਵੇਲਾ ਪੱਕਾ ਵੀ ਹੋ ਜਾਵੇਗਾ, ਕਦੇ ਨਾਗਾ ਨਹੀਂ ਪਵੇਗਾ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਬੜੇ ਆਸਾਨੀ ਦੇ ਨਾਲ ਉੱਠ ਪਵਾਂਗੇ, ਔਖਾ ਨਹੀਂ ਲੱਗੇਗਾ। ਤਾਂ ਆਓ ਫਿਰ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਸੀਂ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਕਿ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਕਿਉਂ ਜ਼ਰੂਰੀ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਜ਼ਰੂਰੀ ਕੀਤਾ ਹੈ। ਪਰ ਫਿਰ ਵੀ ਸਾਡੇ ਵਿੱਚੋਂ ਬਹੁਤ ਭੈਣ ਭਰਾ ਐਸੇ ਨੇ ਜੋ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਕਹਿੰਦੇ ਨਹੀਂ ਉੱਠਿਆ ਜਾਂਦਾ। ਪਤਾ ਕਿਉਂ ਨਹੀਂ ਉੱਠਿਆ ਜਾਂਦਾ? ਕਿਉਂਕਿ ਜਦੋਂ ਵੀ ਆਪਾਂ ਕਿਸੇ ਚੰਗੇ ਪਾਸੇ ਲੱਗਣਾ ਹੋਵੇ ਨਾ, ਫਿਰ ਰਸਤੇ ਦੇ ਵਿੱਚ ਰੁਕਾਵਟਾਂ ਬਹੁਤ ਆਉਂਦੀਆਂ ਨੇ। ਜਿਵੇਂ ਤੁਸੀਂ ਆਪਣੇ ਦੁਨਿਆਵੀ ਕੰਮਾਂ ਧੰਦਿਆਂ ਦੀ ਗੱਲ ਕਰ ਲਓ, ਆਪਾਂ ਦੁਨਿਆਵੀ ਕੰਮ ਧੰਦੇ ਕਰਦਿਆਂ ਹੋਇਆਂ ਜਦੋਂ ਵੀ ਕੋਈ ਚੰਗਾ ਕੰਮ ਕਰਦੇ ਹਾਂ, ਆਪਣੇ ਕਾਰੋਬਾਰ ਦੀ ਗੱਲ ਲਾ ਲਓ, ਕੋਈ ਨਵਾਂ ਕਾਰੋਬਾਰ ਸ਼ੁਰੂ ਕੀਤਾ ਤਾਂ ਉਹ ਰਸਤੇ ਦੇ ਵਿੱਚ ਕਿੰਨੀਆਂ ਰੁਕਾਵਟਾਂ ਆਉਂਦੀਆਂ ਨੇ। ਕੁਝ ਲੋਕ ਐਸੇ ਹੁੰਦੇ ਨੇ ਜੋ ਸਾਡੀ ਹਿੰਮਤ ਨੂੰ ਤੋੜਨਾ ਚਾਹੁੰਦੇ ਹੁੰਦੇ ਆ ਵੀ ਨਾ ਨਾ ਭਾਈ ਤੂੰ ਇਸ ਕੰਮ 'ਚ ਨਾ ਪਵੀਂ, ਇਹ ਕੰਮ 'ਚ ਤਾਂ ਬਹੁਤ ਘਾਟਾ ਪੈ ਜਾਂਦਾ ਹੈ, ਫਲਾਣੇ ਨੂੰ ਘਾਟਾ ਪਿਆ ਸੀ, ਫਲਾਣੇ ਨੂੰ ਬੜਾ ਨੁਕਸਾਨ ਹੋਇਆ ਸੀ। ਭਾਵਨਾ ਹਿੰਮਤ ਤੋੜਨ ਵਾਲੇ ਮਨੁੱਖ ਆ ਜਾਂਦੇ ਨੇ ਅਤੇ ਹਿੰਮਤ ਤੋੜਨਾ ਚਾਹੁੰਦੇ ਆ, ਸਾਨੂੰ ਉਸ ਕੰਮ ਤੋਂ ਪਿੱਛੇ ਹਟਾਉਣਾ ਚਾਹੁੰਦੇ ਆ। ਪਰ ਜਿਹੜੇ ਮਨੁੱਖ ਉਦਮੀ ਹੁੰਦੇ ਨੇ, ਮਿਹਨਤੀ ਹੁੰਦੇ ਨੇ, ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਪੱਕਾ ਇਰਾਦਾ ਬਣਾਇਆ ਹੋਵੇ, ਉਹ ਕਿਸੇ ਦੇ ਕਿਹਾ ਕਦੇ ਪਿੱਛੇ ਨਹੀਂ ਹਟਦੇ, ਬਲਕਿ ਉਹ ਉਹਨਾਂ ਵਿਰੋਧੀਆਂ ਦੀਆਂ ਉਹਨਾਂ ਗੱਲਾਂ ਨੂੰ ਪੋਜ਼ੀਟਿਵ ਤਰੀਕੇ ਦੇ ਨਾਲ ਲੈਂਦੇ ਨੇ। ਜੇ ਕੋਈ ਕਹਿੰਦਾ ਨਾ ਵੀ ਇਸ ਕੰਮ ਦੇ ਵਿੱਚ ਫਲਾਣੇ ਨੂੰ ਵੀ ਘਾਟਾ ਪਿਆ, ਉਹ ਨਾ ਉਸ ਘਾਟੇ ਦੇ ਉੱਤੇ ਕੰਮ ਕਰਦੇ ਨੇ ਵੀ ਜਿਨ੍ਹਾਂ ਦੇ ਘਾਟੇ ਬਾਰੇ ਇਹ ਗੱਲ ਕਰ ਰਹੇ ਨੇ ਉਹਨਾਂ ਨੂੰ ਘਾਟਾ ਪਿਆ ਕਿਉਂ ਆ। ਉਹ ਆਪਣੇ ਆਪ ਨੂੰ ਹੋਰ ਤਿਆਰ ਕਰ ਲੈਂਦੇ ਨੇ, ਜੋ ਵੀ ਆਪਣੇ ਅੰਦਰ ਦੀਆਂ ਕਮੀਆਂ ਕਮਜ਼ੋਰੀਆਂ ਹੁੰਦੀਆਂ ਨੇ ਉਹਨਾਂ ਨੂੰ ਪੂਰੀਆਂ ਕਰਕੇ ਫਿਰ ਤੋਂ ਕੋਸ਼ਿਸ਼ ਕਰਦੇ ਨੇ ਅਤੇ ਆਪਣੇ ਕੰਮਕਾਰ ਦੇ ਵਿੱਚ ਜ਼ਰੂਰ ਕਾਮਯਾਬ ਹੁੰਦੇ ਨੇ। ਉਹਨਾਂ ਦੇ ਕਾਮਯਾਬ ਹੋਣ ਦੇ ਪਿੱਛੇ ਸਭ ਤੋਂ ਵੱਡੀ ਵਜ੍ਹਾ ਹੁੰਦੀ ਆ ਉਹਨਾਂ ਦਾ ਪੱਕਾ ਇਰਾਦਾ। ਜੋ ਉਹਨਾਂ ਦਾ ਇਰਾਦਾ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਡੋਲਿਆ ਨਹੀਂ, ਉਹ ਡਗਮਗਾਏ ਨਹੀਂ। ਬਸ ਉਸੇ ਹੀ ਤਰ੍ਹਾਂ ਅੰਮ੍ਰਿਤ ਵੇਲਾ ਹੈ। ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਆ ਨਾ, ਤਾਂ ਸਾਡੇ ਜਿਹੜੇ ਅੰਦਰ ਦੇ ਔਗਣ ਨੇ, ਸਾਡੇ ਵਿਸ਼ੇ ਵਿਕਾਰ ਨੇ, ਸਾਡੇ ਅੰਦਰ ਜਿਹੜੇ ਚੋਰ ਬੈਠੇ ਨੇ, ਉਹ ਸਾਡੇ ਮਨ ਦੇ ਉੱਤੇ ਹਾਵੀ ਹੋ ਜਾਂਦੇ ਨੇ। ਉਹ ਕਹਿੰਦੇ ਵੀ ਨਾ, ਇਹਨੂੰ ਚੰਗੇ ਪਾਸੇ ਨਹੀਂ ਲੱਗਣ ਦੇਣਾ। ਇਹ ਜੇ ਅੰਮ੍ਰਿਤ ਵੇਲੇ ਉੱਠਣ ਲੱਗ ਗਿਆ, ਨਾਮ ਜਪਣ ਲੱਗ ਗਿਆ, ਤਾਂ ਫਿਰ ਤਾਂ ਸਾਡੀ ਮਨ ਮਰਜ਼ੀ ਨਹੀਂ ਚੱਲਣੀ।
ਇਸ ਕਰਕੇ ਉਹ ਸਾਨੂੰ ਰੋਕਦੇ ਆ, ਸਾਡੇ ਉੱਤੇ ਹਾਵੀ ਹੁੰਦੇ ਨੇ, ਸਾਨੂੰ ਆਲਸ ਬਣ ਕੇ, ਨੀਂਦ ਬਣ ਕੇ ਸਵਾਉਣਾ ਚਾਹੁੰਦੇ ਨੇ ਵੀ ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸੁੱਤਾ ਰਵੇ, ਉੱਠੇ ਨਾ, ਕਿਉਂਕਿ ਪਤਾ ਹੈ ਜਦੋਂ ਉੱਠ ਪਿਆ, ਉੱਠ ਕੇ ਤਾਂ ਇਹਦਾ ਭਲਾ ਹੋ ਜਾਣਾ ਹੈ, ਇਹਨੇ ਉਦਮੀ ਬਣ ਜਾਣਾ ਹੈ, ਇਹਨੇ ਸਾਨੂੰ ਕੰਟਰੋਲ ਵਿੱਚ ਕਰ ਲੈਣਾ ਹੈ। ਸੋ ਆਪਾਂ ਉਸ ਸਫਲ ਇਨਸਾਨ ਦੇ ਵਾਂਗ ਆਪਣਾ ਇਰਾਦਾ ਡੋਲਣ ਨਹੀਂ ਦੇਣਾ, ਪੱਕੇ ਇਰਾਦੇ ਦੇ ਨਾਲ ਕੋਸ਼ਿਸ਼ ਕਰਨੀ ਆ, ਤਾਂ ਦੇਖਣਾ ਜ਼ਰੂਰ ਉੱਠ ਪਾਵਾਂਗੇ। ਇਹਦੇ ਲਈ ਨਾ ਆਹ ਦੋ ਤਿੰਨ ਗੱਲਾਂ ਨੂੰ ਯਾਦ ਕਰ ਲਓ, ਇਹਨਾਂ ਦੇ ਵਿੱਚ ਸੁਧਾਰ ਕਰ ਲਓ। ਪਹਿਲੀ ਆਪਣੀ ਸੰਗਤ, ਸਾਡੀ ਸੰਗਤ ਦਾ ਸਾਡੇ ਉੱਤੇ ਬਹੁਤ ਅਸਰ ਪੈਂਦਾ ਹੈ। ਜੇ ਹੁਣ ਸਾਡੀ ਸੰਗਤ ਹੀ ਕਿਸੇ ਦੀ ਚੁਗਲੀ ਨਿੰਦਿਆ ਕਰਨ ਵਾਲੀ ਆ, ਕੋਈ ਫਿਲਮਾਂ ਨਾਟਕ ਦੀਆਂ ਗੱਲਾਂ ਕਰਨ ਵਾਲੀ ਆ, ਤੇ ਫਿਰ ਉਹ ਸੰਗਤ ਦੀ ਰੰਗਤ ਸਾਡੇ ਤੇ ਵੀ ਆਉਣੀ ਆ। ਇਸ ਕਰਕੇ ਆਪਣੀ ਸੰਗਤ ਨੂੰ ਚੈੱਕ ਕਰੋ ਤੇ ਚੰਗੀ ਸੰਗਤ ਕਰੋ, ਗੁਰਮੁਖ ਪਿਆਰਿਆਂ ਦੀ ਸੰਗਤ ਕਰੋ, ਜਿਨ੍ਹਾਂ ਦੇ ਮੁਖ ਚੋਂ ਸਾਨੂੰ ਨਾਮ ਦੀ ਗੱਲ ਸੁਣਨ ਨੂੰ ਮਿਲੇ, ਅੰਮ੍ਰਿਤ ਵੇਲੇ ਦੀ ਗੱਲ ਸੁਣਨ ਨੂੰ ਮਿਲੇ, ਸਾਡੇ ਗੁਰੂ ਦੀ ਗੁਰਬਾਣੀ ਦੀ ਗੱਲ ਸੁਣਨ ਨੂੰ ਮਿਲੇ। ਜਦੋਂ ਇਹਨਾਂ ਗੁਰਮੁਖ ਪਿਆਰਿਆਂ ਦੀ ਸੰਗਤ ਕਰਾਂਗੇ ਨਾ, ਸਾਡਾ ਮਨ ਆਪਣੇ ਆਪ ਹੀ ਗੁਰੂ ਵਾਲੇ ਪਾਸੇ ਹੋ ਜਾਵੇਗਾ। ਸੰਗਤ ਦਾ ਬਹੁਤ ਪ੍ਰਭਾਵ ਪੈਂਦਾ ਹੈ, ਇਸ ਕਰਕੇ ਚੰਗੇ ਲੋਕਾਂ ਦੇ ਨਾਲ ਮੇਲ ਮਿਲਾਪ ਰੱਖਣਾ ਹੈ, ਚੰਗੇ ਵਿਚਾਰ ਸੁਣਨੇ ਪੜ੍ਹਨੇ ਆ, ਤਾਂ ਜੋ ਸਾਡਾ ਮਨ ਚੰਗੇ ਪਾਸੇ ਲੱਗ ਸਕੇ। ਉਸ ਤੋਂ ਬਾਅਦ ਇਹ ਦੂਸਰਾ ਨੁਕਤਾ ਕਿ ਜਦੋਂ ਮਨ ਅੜੀ ਕਰੇ ਨਾ, ਤੁਸੀਂ ਮਨ ਤੋਂ ਵੀ ਵੱਧ ਜਿੱਦੀ ਬਣ ਜਾਓ। ਮਨ ਕਹੇਗਾ ਵੀ ਨਹੀਂ ਅੱਜ ਨਹੀਂ ਉੱਠਣਾ, ਕੱਲ੍ਹ ਉੱਠਾਂਗੇ। ਤੁਸੀਂ ਕਹੋ ਨਾ, ਮੈਂ ਤਾਂ ਅੱਜ ਉੱਠਣਾ ਹੀ ਉੱਠਣਾ ਹੈ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਗੱਲ ਸਾਨੂੰ ਸਾਫ਼ ਸਪਸ਼ਟ ਸਮਝਾਈ ਆ ਕਿ ਮਨ ਜੀਤੇ ਜਗ ਜੀਤ। ਜੇ ਇਹ ਸੰਸਾਰ ਨੂੰ ਜਿੱਤਣਾ ਹੈ, ਸਭ ਤੋਂ ਪਹਿਲਾਂ ਸਾਨੂੰ ਮਨ ਨੂੰ ਜਿੱਤਣਾ ਪੈਣਾ ਹੈ। ਤਾਂ ਇਹ ਮਨ ਜਦੋਂ ਵੀ ਸਾਡੇ ਉੱਤੇ ਹਾਵੀ ਹੁੰਦਾ ਹੈ, ਆਪਣੀਆਂ ਗੱਲਾਂ ਮਨਵਾਉਣ ਦੀ ਕੋਸ਼ਿਸ਼ ਕਰਦਾ ਨਾ, ਕਿਉਂਕਿ ਮਨ ਹੀ ਕਹਿੰਦਾ ਵੀ ਨਹੀਂ ਨਹੀਂ ਸੁੱਤਾ ਰਹਿ, ਜੇ ਮਨ ਭਰਿਆ ਨਹੀਂ ਆ, 5 ਮਿੰਟ ਹੋਰ ਸੌਂ ਲਏ, 5 ਮਿੰਟ ਹੋਰ ਸੌਂ ਲਏ। ਆਪਾਂ 5-5 ਮਿੰਟ ਕਰਕੇ ਆਪਣਾ ਕੀਮਤੀ ਵੇਲਾ ਗਵਾ ਲੈਂਦੇ ਹਾਂ। ਤਾਂ ਮਨ ਦੇ ਨਾਲ ਅੜੀ ਕਰੋ ਵੀ ਨਾ, ਤੇਰੇ ਆਖੇ ਨਹੀਂ ਲੱਗਣਾ, ਤੈਨੂੰ ਮੇਰੇ ਮੁਤਾਬਕ ਚੱਲਣਾ ਪੈਣਾ ਹੈ। ਮੈਂ ਤਾਂ ਅੱਜ ਉੱਠਾਂਗਾ ਅਤੇ ਉੱਠ ਕੇ ਰਵਾਂਗਾ, ਉੱਠ ਕੇ ਆਪਣੇ ਪਰਮਾਤਮਾ ਦਾ ਨਾਮ ਜਪਾਂਗਾ। ਆਪਣੇ ਮਨ ਦੇ ਵਿੱਚ ਇਹ ਗੱਲਾਂ ਭਰ ਲਓ ਕਿ ਮਨਾ ਜੇ ਚੰਗੀ ਜ਼ਿੰਦਗੀ ਚਾਹੀਦੀ ਆ ਫਿਰ ਅੰਮ੍ਰਿਤ ਵੇਲੇ ਉੱਠਣਾ ਪੈਣਾ, ਜੇ ਗੁਰੂ ਦੀ ਖੁਸ਼ੀ ਚਾਹੀਦੀ ਆ ਫਿਰ ਅੰਮ੍ਰਿਤ ਵੇਲੇ ਉੱਠਣਾ ਪੈਣਾ, ਜੇ ਤੰਦਰੁਸਤੀ ਚਾਹੀਦੀ ਆ ਤਾਂ ਵੀ ਅੰਮ੍ਰਿਤ ਵੇਲੇ ਉੱਠਣਾ ਪੈਣਾ। ਜਦੋਂ ਆਪਣੇ ਮਨ ਨੂੰ ਅੰਮ੍ਰਿਤ ਵੇਲੇ ਦੇ ਫਾਇਦੇ ਦੱਸਾਂਗੇ, ਫਿਰ ਇਹਨੂੰ ਆਪਣੇ ਆਪ ਅਕਲ ਆ ਜਾਵੇਗੀ। ਮਨ ਤੋਂ ਜੋ ਵੀ ਕੰਮ ਕਰਾਉਣੇ ਆ, ਪਹਿਲਾਂ ਆਪਾਂ ਨੂੰ ਉਹਨੂੰ ਮੈਸੇਜ ਦੇਣਾ ਪੈਂਦਾ ਏ। ਮਨ ਦੇ ਵਿੱਚ ਉਹ ਗੱਲਾਂ ਭਰਨੀਆਂ ਪੈਂਦੀਆਂ ਨੇ ਤੇ ਵਾਰ-ਵਾਰ ਭਰਨੀਆਂ ਪੈਂਦੀਆਂ ਨੇ। ਇਸ ਕਰਕੇ ਇਹ ਗੱਲਾਂ ਨੂੰ ਯਾਦ ਦਿਵਾਉਂਦੇ ਰਹਿਣਾ ਵੀ ਅੰਮ੍ਰਿਤ ਵੇਲਾ ਸਾਡੀ ਖੁਸ਼ੀ, ਤੰਦਰੁਸਤੀ, ਤਰੱਕੀ ਦਾ ਖਜ਼ਾਨਾ ਏ। ਉਸ ਤੋਂ ਬਾਅਦ ਵੀ ਜੇ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾ ਰਿਹਾ, ਤਾਂ ਫਿਰ ਪੂਰਾ ਦਿਨ ਤਾਂ ਸਾਡੇ ਕੋਲ ਹੀ ਆ ਨਾ। ਪੂਰੇ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਏ, ਗੁਰੂ ਅੱਗੇ ਅਰਦਾਸ ਬੇਨਤੀ ਕਰੀਏ। ਪਰ ਅਰਦਾਸ ਬੇਨਤੀ ਇੱਦਾਂ ਹੀ ਨਹੀਂ ਕਰ ਦੇਣੀ, ਬਾਣੀ ਦੀ ਭੇਟਾ ਰੱਖ ਕੇ ਕਰਨੀ ਆ। ਜੋ ਵੀ ਬਾਣੀ ਤੁਹਾਨੂੰ ਸਰਲ ਲੱਗਦੀ ਹੈ, ਜਿਹੜਾ ਵੀ ਪਾਠ ਤੁਸੀਂ ਸਰਲ ਤਰੀਕੇ ਦੇ ਨਾਲ ਕਰ ਸਕਦੇ ਹੋ, ਕਰਕੇ ਤੁਹਾਨੂੰ ਆਨੰਦ ਆਉਂਦਾ ਹੈ। ਮੂਲ ਮੰਤਰ ਜੀ ਦਾ ਜਾਪ ਕਰ ਲਓ, ਜਪਜੀ ਸਾਹਿਬ ਜੀ ਦੀ ਬਾਣੀ, ਸੁਖਮਨੀ ਸਾਹਿਬ ਜੀ ਦਾ ਪਾਠ, ਜੋ ਵੀ ਤੁਸੀਂ ਕਰ ਸਕਦੇ ਹੋ ਨਾ, ਪੂਰਾ ਮਨ ਦੇ ਨਾਲ ਕਰਨਾ, ਫਿਰ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ। ਅਤੇ ਇੱਕ ਗੱਲ ਯਾਦ ਰੱਖਣਾ ਵੀ ਜੇਕਰ ਸਵੇਰੇ ਉੱਠਣਾ ਹੈ ਤਾਂ ਰਾਤ ਦਾ ਵੇਲਾ ਸੰਭਾਲਣਾ ਹੈ। ਸਿਰਫ ਰਾਤ ਦਾ ਨਹੀਂ, ਸ਼ਾਮ ਤੋਂ ਲੈ ਕੇ ਰਾਤ ਦਾ ਵੇਲਾ। ਸ਼ਾਮ ਵੇਲੇ ਗੁਰੂ ਘਰੇ ਜਾਣਾ ਸ਼ੁਰੂ ਕਰ ਦਿਓ। ਵੈਸੇ ਤਾਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਦੋਵੇਂ ਵੇਲੇ ਗੁਰੂ ਘਰ ਜਾਣ ਦੇ ਲਈ ਕਿਹਾ ਹੈ, ਪਰ ਜੇ ਦੋਵੇਂ ਵੇਲੇ ਨਹੀਂ ਜਾ ਸਕਦੇ ਤਾਂ ਸ਼ਾਮ ਵੇਲੇ ਗੁਰੂ ਘਰੇ ਜ਼ਰੂਰ ਜਾਣਾ ਹੈ। ਜਾ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ, ਜੇ ਤਾਂ ਉੱਥੇ ਗੁਰਬਾਣੀ ਦਾ ਪਾਠ ਚੱਲ ਰਿਹਾ ਹੈ, ਕਥਾ ਵਿਚਾਰ ਚੱਲ ਰਹੀ ਆ, ਫਿਰ ਬੈਠ ਕੇ ਇੱਕ ਮਨ ਇੱਕ ਚਿੱਤ ਹੋ ਕੇ ਸੁਣਨਾ ਹੈ। ਜੇ ਨਹੀਂ ਚੱਲ ਰਿਹਾ, ਫਿਰ ਆਪ ਗੁਰੂ ਦੀ ਹਜ਼ੂਰੀ ਵਿੱਚ, ਗੁਰੂ ਦੀ ਗੋਦ ਵਿੱਚ ਬੈਠ ਕੇ ਬਾਣੀ ਪੜ੍ਹਨੀ ਆ, ਭਾਵੇਂ 5 ਮਿੰਟ ਪਾਠ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲੈਣਾ ਜਾਂ ਚੌਪਾਈ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਆਉਣਾ ਕਿ ਪਾਤਸ਼ਾਹ, ਮੈਨੂੰ ਮੇਰੇ ਅੰਦਰ ਬੈਠੇ ਇਹਨਾਂ ਚੋਰਾਂ ਤੋਂ ਬਚਾ ਲਓ, ਇਹ ਮੇਰੇ ਉੱਤੇ ਬਹੁਤ ਹਾਵੀ ਹੁੰਦੇ ਨੇ, ਮੈਨੂੰ ਚੰਗੇ ਪਾਸੇ ਨਹੀਂ ਲੱਗਣ ਦਿੰਦੇ। ਜੋ ਤੁਹਾਨੂੰ ਚਾਹੀਦਾ ਹੈ ਉਹ ਗੁਰੂ ਤੋਂ ਮੰਗ ਕੇ ਆਉਣਾ। ਅਤੇ ਸਾਡੀ ਚਾਹਤ ਅੰਮ੍ਰਿਤ ਵੇਲਾ ਹੀ ਹੋਵੇ, ਅੰਮ੍ਰਿਤ ਵੇਲੇ ਦਾ ਨਾਮ ਹੋਵੇ, ਕਿਉਂਕਿ ਇਹ ਦਾਤ ਮਿਲ ਗਈ ਨਾ, ਫਿਰ ਮੂੰਹੋਂ ਬੋਲ ਕੇ ਕੁਝ ਮੰਗਣਾ ਨਹੀਂ ਪੈਂਦਾ। ਬਾਕੀ ਸੁੱਖ ਪਦਾਰਥ ਆਪਣੇ ਆਪ ਹੀ ਸਾਡੇ ਘਰ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ, ਸਾਡੇ ਘਰ ਦੀਆਂ ਬਰਕਤਾਂ, ਖੁਸ਼ੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਗੁਰੂ ਘਰ ਦੇ ਵਿੱਚ ਜਾ ਕੇ ਗੁਰਬਾਣੀ ਦਾ ਪਾਠ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਆ। ਜੇ ਹੋ ਸਕੇ ਸੇਵਾ ਕਰੋ। ਅਤੇ ਜਦੋਂ ਵੀ ਗੁਰੂ ਘਰੇ ਆਪਾਂ ਜਾਣਾ ਹੈ, ਉੱਥੋਂ ਵਾਪਸ ਆਉਣਾ ਹੈ, ਗੁਰੂ ਗੁਰੂ ਕਰਦਿਆਂ ਹੀ ਜਾਣਾ ਹੈ ਤੇ ਗੁਰੂ ਗੁਰੂ ਕਰਦਿਆਂ ਹੀ ਆਉਣਾ ਹੈ। ਰੱਖਣਾ ਕਿੰਨਾ ਲਾਭ, ਕਿੰਨਾ ਫਾਇਦਾ ਮਿਲੇਗਾ। ਉਸ ਤੋਂ ਬਾਅਦ ਘਰੇ ਆਉਂਦਿਆਂ ਸਾਰ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ। ਸੌਣ ਤੋਂ ਪਹਿਲਾਂ ਜੇ ਹੋ ਸਕੇ ਤਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹੋ, ਜੇ ਨਹੀਂ ਤਾਂ ਫਿਰ ਮੂਲ ਮੰਤਰ ਜੀ ਦਾ ਜਾਪ ਕਰਕੇ ਸੌਣਾ। ਦਿਨ ਭਰ ਦੀਆਂ ਜੋ ਵੀ ਘਟਨਾਵਾਂ ਨੇ, ਜੋ ਵੀ ਸਾਡੇ ਨਾਲ ਹੋਇਆ ਬੀਤਾ, ਉਹਨੂੰ ਯਾਦ ਕਰਨਾ। ਫਿਰ ਜੋ ਵੀ ਮਾੜੇ ਕੰਮ ਅਸੀਂ ਕੀਤੇ ਆ ਨਾ, ਜੋ ਵੀ ਸਾਡੇ ਤੋਂ ਗਲਤੀਆਂ ਹੋਈਆਂ ਨੇ, ਭਾਵੇਂ ਜਾਣੇ 'ਚ ਭਾਵੇਂ ਅਣਜਾਣੇ 'ਚ, ਉਹਨਾਂ ਦੀ ਮਾਫੀ ਮੰਗਣੀ ਆ ਅਤੇ ਜੋ ਮਾਲਕ ਨੇ ਸਾਨੂੰ ਦਿੱਤਾ ਉਹਦਾ ਸ਼ੁਕਰਾਨਾ ਕਰਕੇ ਸੌਣਾ। ਰਾਤ ਨੂੰ ਜਲਦੀ ਸੌਣ ਦੀ ਕੋਸ਼ਿਸ਼ ਕਰਨੀ ਆ, 9 ਤੋਂ 10 ਦੇ ਵਿੱਚ, ਤਾਂ ਦੇਖਣਾ ਸਾਨੂੰ ਅੰਮ੍ਰਿਤ ਵੇਲਾ ਜ਼ਰੂਰ ਮਿਲ ਜਾਵੇਗਾ। ਅਤੇ ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਪੂਰੇ ਚਾਅ ਦੇ ਨਾਲ ਉੱਠਦੇ ਆ ਨਾ, ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਉੱਠਣ ਦਾ ਚਾਅ ਹੁੰਦਾ ਏ, ਉੱਠ ਕੇ ਚਾਅ ਦੇ ਨਾਲ ਹੀ ਨਾਮ ਜਪਦੇ ਨੇ, ਇਹ ਭਾਵਨਾ ਰੱਖਣ ਵਾਲਿਆਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਦਾ ਅੰਗ ਸੰਗ ਨੇ।